ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Toofani Live Punjab। ਪੰਜਾਬ ਵਿੱਚ ਲੁੱਟਾਂ ਖੋਹਾਂ ਤੇ ਕਤਲ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ, ਜਿਸ ਨਾਲ ਪੰਜਾਬ ਦੇ ਜਿਹੜੇ ਹਾਲਾਤ ਨੇ ਉਹ ਲਗਾਤਾਰ ਵਿਗੜਦੇ ਹੋਏ ਨਜ਼ਰ ਆ ਰਹੇ ਨੇ। ਖਬਰ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਅੱਡਾ ਝਬਾਲ ਦੀ ਹੈ, ਜਿੱਥੇ ਕਿ ਪਿੰਡ ਇਹ ਸਲੂਨ ਵਿੱਚ ਕਟਿੰਗ ਕਰਾਉਣ ਗਏ ਸਰਪੰਚ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਹੈ। ਇਸ ਮਾਮਲੇ ਨਾਲ ਜੁੜੀ ਹੋਈ ਸੀਸੀਟੀਵੀ ਸਾਹਮਣੇ ਨਿਕਲ ਕੇ ਆ ਰਹੀ ਹੈ। ਸੀਸੀਟੀਵੀ ਦੇ ਵਿੱਚ ਦੋ ਅਗਿਆਤ ਵਿਅਕਤੀ ਜਿਹੜੀ ਕਿ ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ ਨੇ ਤੇ ਸਲੂਨ ਦੇ ਵਿੱਚੋਂ ਕਟਿੰਗ ਕਰਵਾ ਕੇ ਨਿਕਲ ਰਹੇ ਸਰਪੰਚ ਨੂੰ ਲਗਾਤਾਰ ਤਾਬੜਤੋੜ ਗੋਲੀਆਂ ਦੇ ਨਾਲ ਭੁੰਨ ਦਿੰਦੇ ਨੇ। ਮਿਲੀ ਜਾਣਕਾਰੀ ਅਨੁਸਾਰ ਸਰਪੰਚ ਅਵਨ ਕੁਮਾਰ ਜਿਹੜਾ ਕਿ ਇਹ ਸਲੂਨ ਦੇ ਵਿੱਚ ਕਟਿੰਗ ਕਰਾਉਣ ਜਾਂਦਾ ਹੈ, ਕਟਿੰਗ ਕਰਾਉਣ ਦੇ ਦੌਰਾਨ ਦੋ ਅਗਿਆਤ ਵਿਅਕਤੀ ਮੋਟਰਸਾਈਕਲ ਤੇ ਸਵਾਰ ਹੋ ਕੇ, ਜਿਹੜੀ ਕਿ ਤੁਸੀਂ ਸੀਸੀਟੀਵੀ ਦੇ ਵਿੱਚ ਦੇਖ ਰਹੇ ਹੋ, ਸਵਾਰ ਹੋ ਕੇ ਆਉਂਦੇ ਨੇ। ਸਵਾਰ ਹੋਣ ਤੋਂ ਬਾਅਦ ਜਦੋਂ ਸਰਪੰਚ ਕਟਿੰਗ ਕਰਾ ਕੇ ਬਾਹਰ ਨਿਕਲਦਾ ਹੈ, ਬਾਹਰ ਨਿਕਲਦੇ ਦੌਰਾਨ ਹੀ ਅਗਿਆਤ